ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਇੰਪੋਰਟੈਂਟ ਹੈ ਜੀ। ਅੱਜ ਤੁਹਾਨੂੰ ਦੱਸਾਂਗੇ ਜੀ ਕਿ 12 ਹੀ ਰਾਸ਼ੀਆਂ ਦਾ ਅੱਜ ਦਾ rashifal ਕਿਵੇਂ ਦਾ ਰਹਿਣ ਵਾਲਾ ਹੈ।
ਹਾਂ, ਬੋਲਣੀ ਹੈ ਜੀ।
ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਸਦੈਵ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਚਿੰਤਾ ਅਤੇ ਤਣਾਅ ਦੀ ਆਦਤ ਤੁਹਾਡੀ ਸਿਹਤ ਖਰਾਬ ਕਰ ਸਕਦੀ ਹੈ। ਮਾਨਸਿਕ ਸਪਸ਼ਟਤਾ ਬਣਾਈ ਰੱਖਣ ਲਈ ਸ਼ੰਕਾ ਅਤੇ ਚਿੜਚਿੜੇਪਨ ਤੋਂ ਛੁਟਕਾਰਾ ਪਾ ਲਓ। ਸਮਾਜਿਕ ਉਤਸਵਾਂ ਵਿੱਚ ਹਾਜ਼ਰ ਹੋਣ ਦਾ ਤੁਹਾਨੂੰ ਮੌਕਾ ਮਿਲ ਜਾਵੇਗਾ, ਜੋ ਤੁਹਾਨੂੰ ਪ੍ਰਭਾਵਸ਼ਾਲੀ ਲੋਕਾਂ ਦੇ ਸੰਪਰਕ ਵਿੱਚ ਲੈ ਕੇ ਆਵੇਗਾ। ਤੁਹਾਡੇ ਕਾਰਡਾਂ ਤੇ ਝੀਲ ਵਿੱਚ ਬਹੁਤ ਹੀ ਖੂਬਸੂਰਤ ਅਤੇ ਪਿਆਰੇ ਇਨਸਾਨ ਨੂੰ ਮਿਲਣ ਦੀ ਸੰਭਾਵਨਾ ਹੈ। ਤੁਹਾਡਾ ਜਿਹੜਾ ਵੀ ਕੋਈ ਕੰਮ ਰੁਕਿਆ ਹੋਇਆ ਸੀ, ਉਹ ਅੱਜ ਸਫਲਤਾਪੂਰਵਕ ਪੂਰਾ ਹੋ ਜਾਵੇਗਾ। ਅੱਜ ਤੁਸੀਂ ਇਸ ਤਰ੍ਹਾਂ ਦਾ ਵਿਹਾਰ ਕਰੋਗੇ ਕਿ ਜਿਵੇਂ ਤੁਸੀਂ ਸਟਾਰ ਹੋਵੋ, ਪਰੰਤੂ ਉਹਨਾਂ ਚੀਜ਼ਾਂ ਦੀ ਹੀ ਪ੍ਰਸ਼ੰਸਾ ਕਰੋ ਜਿਸ ਦੇ ਤੁਸੀਂ ਕਾਬਿਲ ਹੋ। ਤੁਸੀਂ ਅੱਜ ਵਿਵਾਹਿਕ ਜੀਵਨ ਦਾ ਵੀ ਭਰਪੂਰ ਆਨੰਦ ਲਓਗੇ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੋਵੇਗਾ ਜੀ 2 ਤੇ ਭਾਗਸ਼ਾਲੀ ਰੰਗ ਹੋਵੇਗਾ ਜੀ ਚਾਂਦੀ ਤੇ ਚਿੱਟਾ। ਅਗਲੀ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਤੁਸੀਂ ਸਰਗਰਮ ਅਤੇ ਚੁਸਤ ਰਹੋਗੇ। ਤੁਹਾਡੀ ਸਿਹਤ ਤੁਹਾਡਾ ਪੂਰਾ ਸਾਥ ਦੇਵੇਗੀ। ਇਸ ਰਾਸ਼ੀ ਦੇ ਲੋਕ ਜੋ ਵਿਦੇਸ਼ ਤੋਂ ਵਪਾਰ ਕਰਦੇ ਹਨ, ਉਹਨਾਂ ਨੂੰ ਅੱਜ ਚੰਗਾ ਖਾਸਾ ਲਾਭ ਹੋਣ ਵਾਲਾ ਹੈ। ਤੁਹਾਡੀ ਗਿਆਨ ਦੀ ਪਿਆਸ ਤੁਹਾਡੇ ਨਵੇਂ ਦੋਸਤ ਬਣਾਉਣ ਵਿੱਚ ਮਦਦਗਾਰ ਸਾਬਿਤ ਹੋ ਜਾਵੇਗੀ। ਰੋਮਾਂਸ ਭੁਗਤ ਅਤੇ ਤੁਹਾਡੇ ਕੀਮਤੀ ਤੋਹਫੇ ਵੀ ਅੱਜ ਜਾਦੂ ਚਲਾਉਣ ਵਿੱਚ ਸਫਲ ਨਹੀਂ ਹੋਣਗੇ। ਤੁਹਾਡੇ ਆਤਮ ਵਿਸ਼ਵਾਸ ਵਿੱਚ ਵਾਧਾ ਹੋ ਰਿਹਾ ਹੈ ਅਤੇ ਤਰੱਕੀ ਸਾਫ਼ ਨਜ਼ਰ ਆ ਰਹੀ ਹੈ। ਅੱਜ ਤੁਹਾਡੇ ਘਰ ਕੁਝ ਦੋਸਤ ਆ ਸਕਦੇ ਹਨ, ਤੁਹਾਡੇ ਨਾਲ ਸਮਾਂ ਬਿਤਾ ਸਕਦੇ ਹਨ। ਹਾਲਾਂਕਿ ਇਸ ਸਮੇਂ ਤੁਹਾਡੇ ਲਈ ਸ਼ਰਾਬ, ਸਿਗਰਟ ਆਦਿ ਦੀ ਵਰਤੋਂ ਕਰਨਾ ਚੰਗਾ ਨਹੀਂ ਹੈ। ਤੁਹਾਡਾ ਜੀਵਨ ਸਾਥੀ ਤੁਹਾਡੀ ਯੋਜਨਾ ਜਾਂ ਪ੍ਰੋਜੈਕਟ ਵਿੱਚ ਗੜਬੜ ਪੈਦਾ ਕਰ ਸਕਦਾ ਹੈ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ 1 ਤੇ ਭਾਗਸ਼ਾਲੀ ਰੰਗ ਹੈ ਜੀ ਸੰਗਤਰੀ ਤੇ ਸੋਨੇ ਰੰਗਾ। ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਤੁਹਾਨੂੰ ਦੰਦ ਦੀ ਤਕਲੀਫ ਜਾਂ ਪੇਟ ਦੀ ਤਕਲੀਫ ਤੁਹਾਡੇ ਲਈ ਪਰੇਸ਼ਾਨੀ ਖੜ੍ਹੀ ਕਰ ਸਕਦੀ ਹੈ। ਤੁਰੰਤ ਆਰਾਮ ਪਾਉਣ ਲਈ ਚੰਗੇ ਡਾਕਟਰ ਦੀ ਸਲਾਹ ਲੈਣ ਵਿੱਚ ਢਿੱਲ ਨਾ ਵਰਤੋ। ਦਿਨ ਦੇ ਦੂਜੇ ਹਿੱਸੇ ਵਿੱਚ ਆਰਥਿਕ ਤੌਰ ਤੇ ਲਾਭ ਹੋਵੇਗਾ। ਦੂਸਰਿਆਂ ਨੂੰ ਪ੍ਰਭਾਵਿਤ ਕਰਨ ਲਈ ਤੁਹਾਡੀ ਸ਼ਮਤਾ ਤੁਹਾਨੂੰ ਕਈ ਸਕਾਰਾਤਮਕ ਚੀਜ਼ਾਂ ਦਿਵਾਵੇਗੀ। ਤੁਹਾਡਾ ਪ੍ਰੇਮੀ ਜਾਂ ਪ੍ਰੇਮਿਕਾ ਅੱਜ ਬਹੁਤ ਗੁੱਸੇ ਵਿੱਚ ਨਜ਼ਰ ਆ ਰਹੇ ਹਨ, ਕਿਉਂਕਿ ਇਸ ਦੀ ਵਜ੍ਹਾ ਪਰਿਵਾਰਕ ਹਾਲਾਤ ਹਨ। ਗੱਲ ਕਰਕੇ ਉਹਨਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰੋ। ਮੁਸ਼ਕਿਲ ਮਾਮਲਿਆਂ ਦੇ ਚਾਰੋਂ ਹੀ ਤਰਫ ਤੋਂ ਬਚਣ ਦੇ ਲਈ ਤੁਹਾਨੂੰ ਆਪਣੇ ਸੰਪਰਕ ਉਪਯੋਗ ਕਰਨ ਦੀ ਲੋੜ ਹੈ। ਤੁਹਾਡੇ ਲਈ ਯਾਤਰਾ ਆਨੰਦਦਾਇਕ ਅਤੇ ਬਹੁਤ ਹੀ ਲਾਭਦਾਇਕ ਰਹੇਗੀ। ਘਰੇਲੂ ਕੰਮਕਾਰ ਵਾਲੀ ਮਦਦ ਲਈ ਸ਼ਾਇਦ ਅੱਜ ਨਾ ਆਵੇ, ਜੋ ਤੁਹਾਡੇ ਲਈ ਜੀਵਨ ਸਾਥੀ ਨਾਲ ਤਣਾਅ ਪੈਦਾ ਕਰ ਸਕਦੀ ਹੈ।
ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ 8, ਭਾਗਸ਼ਾਲੀ ਰੰਗ ਹੈ ਜੀ ਕਾਲਾ ਤੇ ਨੀਲਾ। ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਤੁਸੀਂ ਬਹੁਤ ਜ਼ਿਆਦਾ ਕੰਮ ਕਰਨ ਤੋਂ ਬਚੋ, ਕਿਉਂਕਿ ਇਹ ਤੁਹਾਨੂੰ ਤਣਾਅ ਅਤੇ ਥਕਾਵਟ ਦੇਵੇਗਾ। ਮਾਤਾ-ਪਿਤਾ ਦੀ ਮਦਦ ਨਾਲ ਤੁਸੀਂ ਆਰਥਿਕ ਤੰਗੀ ਤੋਂ ਬਾਹਰ ਨਿਕਲਣ ਵਿੱਚ ਕਾਮਯਾਬ ਰਹੋਗੇ। ਤੁਹਾਡੀ ਆਪਣੀ ਕੀਮਤੀ ਸਮਾਂ ਤੁਸੀਂ ਆਪਣੇ ਬੱਚਿਆਂ ਨਾਲ ਹੀ ਗੁਜ਼ਾਰੋ। ਇਹ ਸਭ ਤੋਂ ਵਧੀਆ ਨਿਵਾਰਨ ਹੈ, ਜਿਹੜਾ ਕਦੀ ਨਾ ਖਤਮ ਹੋਣ ਵਾਲਾ ਖੁਸ਼ੀਆਂ ਦਾ ਸਰੋਤ ਤੁਹਾਨੂੰ ਪ੍ਰਾਪਤ ਹੋ ਜਾਵੇਗਾ। ਤੁਹਾਨੂੰ ਆਪਣੀ ਤਰਫ ਤੋਂ ਸਭ ਬਿਹਤਰ ਤਰੀਕੇ ਨਾਲ ਵਿਵਹਾਰ ਕਰਨ ਦੀ ਲੋੜ ਹੈ, ਕਿਉਂਕਿ ਅੱਜ ਤੁਹਾਡਾ ਪ੍ਰੇਮੀ ਜਲਦ ਹੀ ਨਾਰਾਜ਼ ਹੋ ਸਕਦਾ ਹੈ। ਭੂਤਕਾਲ ਵਿੱਚ ਕੀਤਾ ਕੰਮ ਅੱਜ ਪਰਿਣਾਮ ਤੇ ਪੁਰਸਕਾਰ ਲੈ ਕੇ ਆਵੇਗਾ। ਰਾਤ ਦੇ ਸਮੇਂ ਅੱਜ ਤੁਸੀਂ ਘਰ ਦੇ ਲੋਕਾਂ ਤੋਂ ਦੂਰ ਰਹਿ ਕੇ ਆਪਣੇ ਘਰ ਦੀ ਛੱਤ ਤੇ ਜਾਂ ਕਿਸੇ ਪਾਰਕ ਵਿੱਚ ਟਹਿਲਣਾ ਪਸੰਦ ਕਰੋਗੇ। ਅੱਜ ਤੁਹਾਡੇ ਵਿਆਹੁਤਾ ਜ਼ਿੰਦਗੀ ਵਿੱਚ ਚੀਜ਼ਾਂ ਬੇਕਾਬੂ ਹੋ ਸਕਦੀਆਂ ਹਨ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ 3 ਤੇ ਭਾਗਸ਼ਾਲੀ ਰੰਗ ਹੈ ਜੀ ਕੇਸਰੀ ਤੇ ਪੀਲਾ। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਪਰਿਵਾਰ ਦੇ ਕੁਝ ਮੈਂਬਰ ਆਪਣੇ ਸੁਭਾਅ ਤੋਂ ਤੁਹਾਡੇ ਲਈ ਚਿੜਚਿੜੇਪਨ ਦੀ ਵਜ੍ਹਾ ਬਣ ਸਕਦੇ ਹਨ, ਪਰੰਤੂ ਆਪਣਾ ਆਪ ਖੋਣ ਦੀ ਜ਼ਰੂਰਤ ਨਹੀਂ ਹੈ, ਨਹੀਂ ਤਾਂ ਹਾਲਾਤ ਬੇਕਾਬੂ ਹੋ ਸਕਦੇ ਹਨ। ਯਾਦ ਰੱਖੋ, ਜਿਸ ਨੂੰ ਸੁਧਾਰਿਆ ਨਹੀਂ ਜਾ ਸਕਦਾ, ਉਸ ਨੂੰ ਸਵੀਕਾਰ ਕਰਨ ਵਿੱਚ ਹੀ ਭਲਾਈ ਹੈ। ਅੱਜ ਤੁਹਾਨੂੰ ਆਪਣੀ ਮਾਂ ਦੇ ਪੱਖ ਤੋਂ ਲਾਭ ਹੋਣ ਦੀ ਪੂਰੀ ਸੰਭਾਵਨਾ ਹੈ। ਮਾਮਾ ਜਾਂ ਨਾਨਾ ਤੁਹਾਡੀ ਆਰਥਿਕ ਮਦਦ ਕਰ ਸਕਦੇ ਹਨ। ਆਪਣੇ ਜੀਵਨ ਸਾਥੀ ਦੇ ਬਿਹਤਰ ਸਮਝ ਜ਼ਿੰਦਗੀ ਵਿੱਚ ਖੁਸ਼ੀ, ਸਕੂਨ ਤੇ ਖੁਸ਼ਹਾਲੀ ਲਿਆਵੇਗੀ। ਅੱਜ ਥੋੜ੍ਹੇ ਬਹੁਤ ਟਕਰਾਵ ਦੇ ਬਾਵਜੂਦ ਵੀ ਤੁਹਾਡਾ ਪਿਆਰ ਜੀਵਨ ਵਿੱਚ ਚੰਗਾ ਰਹੇਗਾ ਅਤੇ ਤੁਸੀਂ ਆਪਣੇ ਸੰਗੀ ਨੂੰ ਖੁਸ਼ ਕਰਨ ਵਿੱਚ ਕਾਮਯਾਬ ਹੋ ਜਾਓਗੇ। ਕਿਸੇ ਵੀ ਗੈਰ ਜ਼ਰੂਰੀ ਕੰਮ ਵਿੱਚ ਤੁਹਾਡਾ ਸਮਾਂ ਖਰਾਬ ਹੋ ਸਕਦਾ ਹੈ। ਪਰਿਵਾਰਕ ਤਕਰਾਰ ਤੁਹਾਡੇ ਵਿਆਹੁਤਾ ਜ਼ਿੰਦਗੀ ਨੂੰ ਪ੍ਰਭਾਵਿਤ ਕਰ ਸਕਦਾ ਹੈ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ 1, ਭਾਗਸ਼ਾਲੀ ਰੰਗ ਹੈ ਜੀ ਸੰਗਤਰੀ ਤੇ ਸੋਨੇ ਰੰਗਾ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਨਸਿਕ ਤੌਰ ਤੇ ਤੁਸੀਂ ਸਥਿਰ ਮਹਿਸੂਸ ਨਹੀਂ ਕਰ ਰਹੇ ਹੋ। ਇਸ ਲਈ ਇਸ ਗੱਲ ਦਾ ਧਿਆਨ ਰੱਖੋ ਕਿ ਦੂਸਰਿਆਂ ਦੇ ਸਾਹਮਣੇ ਤੁਸੀਂ ਕੀ ਵਰਤਾਵ ਕਰਦੇ ਹੋ ਅਤੇ ਕੀ ਬੋਲਦੇ ਹੋ। ਆਰਥਿਕ ਤੰਗੀ ਤੋਂ ਬਚਣ ਦੇ ਲਈ ਆਪਣੇ ਤੈਅ ਕੀਤੇ ਬਜਟ ਤੋਂ ਦੂਰ ਨਾ ਜਾਓ। ਦੋਸਤ ਤੁਹਾਡੀ ਨਿੱਜੀ ਜੀਵਨ ਵਿੱਚ ਲੋੜ ਤੋਂ ਜ਼ਿਆਦਾ ਦਖਲ ਅੰਦਾਜ਼ੀ ਕਰਨਗੇ। ਤੁਹਾਡਾ ਪਿਆਰ ਨਵੀਂ ਉਚਾਈ ਤੇ ਚੜ੍ਹੇਗਾ। ਤੁਹਾਡਾ ਦਿਨ ਤੁਹਾਡੇ ਪਿਆਰ ਦੀ ਮੁਸਕਾਨ ਨਾਲ ਸ਼ੁਰੂ ਹੋਵੇਗਾ ਤੇ ਖਤਮ ਸੁਪਨਿਆਂ ਵਿੱਚ ਹੋਵੇਗਾ। ਜੋ ਤੁਹਾਡੇ ਆਪਣੇ ਕੰਮ ਪ੍ਰਤੀ ਇਕਾਗਰ ਰਹਿਣਗੇ, ਉਹਨਾਂ ਨੂੰ ਪੁਰਸਕਾਰ ਅਤੇ ਦੋਵਾਂ ਹੀ ਪਾਸਿਆਂ ਤੋਂ ਲਾਭ ਹੋ ਸਕਦਾ ਹੈ। ਦਿਨ ਦੇ ਅੰਤ ਵਿੱਚ ਤੁਸੀਂ ਆਪਣੇ ਘਰ ਦੇ ਲੋਕਾਂ ਨੂੰ ਸਮਾਂ ਦਿਓ, ਪਰੰਤੂ ਇਸ ਦੌਰਾਨ ਘਰ ਦੇ ਕਿਸੇ ਕਰੀਬੀ ਦੇ ਨਾਲ ਤੁਹਾਡੀ ਕਹਿਆ ਸੁਣੀ ਹੋ ਸਕਦੀ ਹੈ, ਜਿਸ ਨਾਲ ਤੁਹਾਡਾ ਮੂਡ ਖਰਾਬ ਹੋ ਸਕਦਾ ਹੈ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ 8 ਤੇ ਭਾਗਸ਼ਾਲੀ ਰੰਗ ਹੈ ਜੀ ਕਾਲਾ ਤੇ ਨੀਲਾ।
ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅਣਚਾਹੇ ਖਿਆਲਾਂ ਨੂੰ ਦਿਮਾਗ ਤੇ ਕਬਜ਼ਾ ਨਾ ਕਰਨ ਦਿਓ। ਸ਼ਾਂਤ ਅਤੇ ਤਣਾਅ ਰਹਿਤ ਰਹਿਣ ਦੀ ਕੋਸ਼ਿਸ਼ ਕਰੋ। ਇਸ ਨਾਲ ਤੁਹਾਡੀ ਮਾਨਸਿਕਤਾ ਵੱਧ ਜਾਵੇਗੀ। ਕਿਸੇ ਕਰੀਬੀ ਦੋਸਤ ਦੀ ਮਦਦ ਨਾਲ ਅੱਜ ਕੁਝ ਕਾਰੋਬਾਰੀਆਂ ਨੂੰ ਚੰਗਾ ਲਾਭ ਹੋਵੇਗਾ। ਇਹ ਪੈਸਾ ਤੁਹਾਡੀਆਂ ਬਹੁਤ ਸਾਰੀਆਂ ਮੁਸ਼ਕਿਲਾਂ ਨੂੰ ਦੂਰ ਕਰ ਸਕਦਾ ਹੈ। ਚੀਜ਼ਾਂ ਨੂੰ ਕਾਬੂ ਵਿੱਚ ਰੱਖਣ ਦੇ ਲਈ ਆਪਣੇ ਭਰਾ ਦੀ ਮਦਦ ਲਓ। ਵਿਵਾਦ ਨੂੰ ਜ਼ਿਆਦਾ ਹਵਾ ਦੇਣ ਦੀ ਬਜਾਏ ਉਸ ਨੂੰ ਦੋਸਤਾਨਾ ਤਰੀਕੇ ਦੇ ਨਾਲ ਹੱਲ ਕਰ ਲਓ। ਅੱਜ ਦਿਨ ਰੋਮਾਂਸ ਨਾਲ ਭਰਪੂਰ ਹੈ ਜੀ। ਕੰਮ ਕਰਨ ਵਿੱਚ ਅੱਜ ਤੁਹਾਡੀ ਪ੍ਰਗਤੀ ਦਿਖੇਗੀ। ਅੱਜ ਤੁਹਾਡੀ ਕਾਫੀ ਦਿਮਾਗੀ ਪ੍ਰੀਖਿਆ ਵੀ ਹੋਵੇਗੀ। ਤੁਹਾਡੇ ਜੀਵਨ ਵਿੱਚ ਤੁਹਾਡੇ ਜੀਵਨ ਸਾਥੀ ਨਾਲ ਬਿਹਤਰੀਨ ਸ਼ਾਮ ਹੋ ਜਾਵੇਗੀ। ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ 2 ਤੇ ਭਾਗਸ਼ਾਲੀ ਰੰਗ ਹੈ ਜੀ ਚਾਂਦੀ ਅਤੇ ਚਿੱਟਾ। ਅਗਲੀ ਰਾਸ਼ੀ ਹੈ ਜੀ ਬ੍ਰਿਸ਼ਕ ਰਾਸ਼ੀ। ਬ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਨੂੰ ਸਿਹਤ ਨਾਲ ਜੁੜੀ ਪਰੇਸ਼ਾਨੀ ਦੇ ਚੱਲਦਿਆਂ ਹਸਪਤਾਲ ਜਾਣਾ ਪੈ ਸਕਦਾ ਹੈ। ਲਾਭ ਦੇ ਨਜ਼ਰੀਏ ਤੋਂ ਸਟਾਕ ਤੇ ਮਿਊਚੁਅਲ ਫੰਡ ਨਿਵੇਸ਼ ਕਰਨ ਵਿੱਚ ਲਾਭਦਾਇਕ ਹੋਵੇਗਾ। ਅਚਾਨਕ ਮਿਲੀ ਕੋਈ ਚੰਗੀ ਖਬਰ ਤੁਹਾਡਾ ਉਤਸ਼ਾਹ ਵਧਾ ਦੇਵੇਗੀ। ਪਰਿਵਾਰ ਦੇ ਲੋਕਾਂ ਨਾਲ ਇਸ ਖਬਰ ਨੂੰ ਵੰਡਣਾ ਤੁਹਾਨੂੰ ਖੁਸ਼ੀ ਭਰ ਦੇਵੇਗਾ। ਅੱਜ ਤੁਹਾਡੇ ਅਤੇ ਤੁਹਾਡੇ ਪਿਆਰ ਵਿਚਕਾਰ ਕੋਈ ਆ ਸਕਦਾ ਹੈ। ਅੱਜ ਕੀਤੇ ਨਿਵੇਸ਼ ਕਾਫੀ ਲਾਭਦਾਇਕ ਸਾਬਿਤ ਹੋਣਗੇ, ਪਰੰਤੂ ਤੁਹਾਨੂੰ ਭਾਗੀਦਾਰੀ ਵਿੱਚ ਸੰਭਾਵਨਾ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੁਹਾਡੇ ਗੁਆਂਢੀ ਤੁਹਾਡੀ ਵਿਆਹੁਤਾ ਜ਼ਿੰਦਗੀ ਵਿੱਚ ਮੁਸ਼ਕਿਲ ਪੈਦਾ ਕਰਨ ਦੀ ਕੋਸ਼ਿਸ਼ ਕਰ ਸਕਦੇ ਹਨ, ਪਰ ਇੱਕ ਦੂਜੇ ਨਾਲ ਤੁਹਾਡੇ ਰਿਸ਼ਤੇ ਨੂੰ ਵੱਖ ਕਰਨਾ ਮੁਸ਼ਕਿਲ ਹੈ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ 4 ਤੇ ਭਾਗਸ਼ਾਲੀ ਰੰਗ ਹੈ ਜੀ ਭੂਰਾ ਤੇ ਸੁਰਮਈ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਿਹਤ ਨਾਲ ਜੁੜੀ ਦਿੱਕਤ ਨੇੜੇ ਹੈ, ਇਸ ਲਈ ਨਿਯਮਤ ਕਸਰਤ ਵਿੱਚ ਦਿਨ ਵਿੱਚ ਸ਼ਾਮਿਲ ਕਰੋ ਅਤੇ ਵਿਸ਼ਵਾਸ ਰੱਖੋ ਕਿ ਪਹਿਲਾਂ ਤੋਂ ਹੀ ਸਾਵਧਾਨੀ ਵਰਜਣਾ ਇਲਾਜ ਤੋਂ ਬਿਹਤਰ ਹੈ। ਗਹਿਣੇ ਅਤੇ ਪੁਰਾਣੀਆਂ ਚੀਜ਼ਾਂ ਵਿੱਚ ਨਿਵੇਸ਼ ਲਾਭਦਾਇਕ ਰਹੇਗਾ ਅਤੇ ਸਮੁਦਾਇ ਲੈ ਕੇ ਆਵੇਗਾ। ਤੁਹਾਡੇ ਜੀਵਨ ਸਾਥੀ ਦੀ ਸਿਹਤ ਚਿੰਤਾ ਦਾ ਸਬੱਬ ਬਣ ਸਕਦੀ ਹੈ, ਉਸ ਨੂੰ ਡਾਕਟਰੀ ਦੇਖ ਰੇਖ ਦੀ ਲੋੜ ਹੈ। ਅੱਜ ਤੁਸੀਂ ਅਤੇ ਤੁਹਾਡਾ ਪਿਆਰਾ ਪਾਰਟਨਰ ਸਮੁੰਦਰ ਦੇ ਗੋਤੇ ਖਾਓਗੇ। ਕੰਮਕਾਰ ਦੇ ਨਜ਼ਰੀਏ ਤੋਂ ਅੱਜ ਦਾ ਦਿਨ ਤੁਹਾਡਾ ਵਧੀਆ ਹੈ ਜੀ। ਜੀਵਨ ਵਿੱਚ ਪੇਚੀਦਾ ਹਾਲਾਤਾਂ ਨੂੰ ਤੁਸੀਂ ਸੁਲਝਾ ਲਓਗੇ। ਅੱਜ ਦਾ ਦਿਨ ਤੁਹਾਡੇ ਲਈ ਚੰਗਾ ਨਹੀਂ ਰਹੇਗਾ, ਕਿਉਂਕਿ ਕਈ ਮਾਮਲਿਆਂ ਵਿੱਚ ਤੁਹਾਡੀ ਅਸਹਿਮਤੀ ਰਹਿ ਸਕਦੀ ਹੈ, ਜਿਸ ਨਾਲ ਤੁਹਾਡੇ ਸੰਬੰਧ ਕਮਜ਼ੋਰ ਹੋ ਸਕਦੇ ਹਨ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ 1 ਤੇ ਭਾਗਸ਼ਾਲੀ ਰੰਗ ਹੈ ਜੀ ਸੰਗਤਰੀ ਤੇ ਸੋਨੇ ਰੰਗਾ। ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਰੀਰਕ ਅਤੇ ਮਾਨਸਿਕ ਬਿਮਾਰੀ ਦੀ ਜੜ੍ਹ ਦੁੱਖ ਹੋ ਸਕਦਾ ਹੈ। ਜਿਨ੍ਹਾਂ ਲੋਕਾਂ ਨੇ ਕਿਤੇ ਨਿਵੇਸ਼ ਕੀਤਾ ਸੀ, ਉਹਨਾਂ ਨੂੰ ਆਰਥਿਕ ਹਾਨੀ ਦੀ ਸੰਭਾਵਨਾ ਹੈ। ਕੋਈ ਸੰਜੀਦਾ ਕਾਰੋਬਾਰ ਕਰਨ ਤੋਂ ਪਰਹੇਜ਼ ਕਰੋ, ਤੁਹਾਡੀ ਮਾਨਸਿਕ ਸ਼ਾਂਤੀ ਲਈ ਇਹ ਜ਼ਰੂਰੀ ਹੈ। ਤੁਸੀਂ ਅਜਿਹੀਆਂ ਗਤੀਆਂ ਵਿਧੀਆਂ ਵਿੱਚ ਭਾਗ ਨਾ ਲਓ। ਆਪਣੀਆਂ ਗੱਲਾਂ ਨੂੰ ਸਾਬਿਤ ਸਹੀ ਕਰਨ ਦੇ ਵਿੱਚ ਨਾ ਉਲਝੋ।
ਅੱਜ ਦੇ ਦਿਨ ਤੁਸੀਂ ਆਪਣੇ ਜੀਵਨ ਸਾਥੀ ਨਾਲ ਝਗੜ ਸਕਦੇ ਹੋ, ਹਾਲਾਂਕਿ ਤੁਹਾਡਾ ਜੀਵਨ ਸਾਥੀ ਸਮਝਦਾਰੀ ਦਿਖਾਉਂਦੇ ਹੋਏ ਤੁਹਾਨੂੰ ਸ਼ਾਂਤ ਕਰ ਦੇਵੇਗਾ। ਅਜਿਹੇ ਲੋਕਾਂ ਦੇ ਨਾਲ ਜੁੜੋ ਜੋ ਸਥਾਪਿਤ ਹੋਣ। ਅੱਜ ਤੁਸੀਂ ਬਿਨਾਂ ਦੱਸੇ ਇਕੱਲੇ ਹੀ ਸਮਾਂ ਬਿਤਾਉਣ ਲਈ ਘਰ ਤੋਂ ਬਾਹਰ ਜਾ ਸਕਦੇ ਹੋ। ਭਾਵੇਂ ਤੁਸੀਂ ਇਕੱਲੇ ਹੋਵੋਗੇ, ਉੱਥੇ ਲੱਖਾਂ ਚੀਜ਼ਾਂ ਤੁਹਾਡੇ ਦਿਮਾਗ ਵਿੱਚ ਆ ਜਾ ਰਹੀਆਂ ਹੋਣਗੀਆਂ। ਤੁਹਾਡੇ ਸਥਾਨ ਤੇ ਕਿਸੇ ਬੱਚੇ ਜਾਂ ਸੀਨੀਅਰ ਨਾਗਰਿਕ ਦੀ ਸਿਹਤ ਖਰਾਬ ਹੋ ਸਕਦੀ ਹੈ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ 1 ਤੇ ਭਾਗਸ਼ਾਲੀ ਰੰਗ ਹੈ ਜੀ ਸੰਗਤਰੀ ਤੇ ਸੋਨੇ ਰੰਗ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਮਾਨਸਿਕ ਦਬਾਅ ਅਤੇ ਥਕਾਵਟ ਪਰੇਸ਼ਾਨੀ ਦੀ ਵਜ੍ਹਾ ਬਣ ਸਕਦੀ ਹੈ। ਸਿਹਤ ਨੂੰ ਠੀਕ ਰੱਖਣ ਲਈ ਸੰਪੂਰਨ ਆਰਾਮ ਕਰੋ। ਖਾਸ ਤੌਰ ਤੇ ਅਜਿਹੀ ਕਿਸੇ ਵੀ ਯੋਜਨਾ ਵਿੱਚ ਪੈਸੇ ਲਗਾਉਣ ਲਈ ਤਿਆਰ ਹੋਵੋਗੇ ਜਿਸ ਤੋਂ ਸੰਭਾਵਨਾ ਨਜ਼ਰ ਆਵੇ ਕਿ ਵਿਸ਼ੇਸ਼ ਹੈ। ਰਿਸ਼ਤੇਦਾਰਾਂ ਨਾਲ ਆਨੰਦ ਲੈਣ ਲਈ ਚੰਗਾ ਦਿਨ ਹੈ। ਆਪਣੇ ਰਿਸ਼ਤੇਦਾਰਾਂ ਦੇ ਨਾਲ ਕੁਝ ਖਾਸ ਕਰਨ ਦੀ ਯੋਜਨਾ ਬਣਾਓ, ਇਸ ਦੇ ਲਈ ਤੁਹਾਡੀ ਤਾਰੀਫ ਕਰਨਗੇ। ਅੱਜ ਦੇ ਦਿਨ ਪਿਆਰ ਦਾ ਬੁਖਾਰ ਤੁਹਾਡੇ ਸਿਰ ਤੇ ਚੜ੍ਹਨ ਲਈ ਤਿਆਰ ਹੈ, ਇਸ ਦਾ ਅਨੁਭਵ ਕਰੋ। ਅੱਜ ਦੇ ਦਿਨ ਕੰਮਕਾਰ ਵਿੱਚ ਵਾਤਾਵਰਣ ਮਾਹੌਲ ਵਧੀਆ ਬਣਿਆ ਰਹੇਗਾ। ਤੁਹਾਡੇ ਪਰਿਵਾਰਕ ਮੈਂਬਰ ਅੱਜ ਤੁਹਾਡੇ ਨਾਲ ਕਈ ਮੁਸ਼ਕਿਲਾਂ ਨੂੰ ਸਾਂਝੀਆਂ ਕਰਨਗੇ, ਪਰੰਤੂ ਤੁਸੀਂ ਆਪਣੀ ਹੀ ਧੁਨ ਵਿੱਚ ਵਿਅਸਤ ਰਹੋਗੇ। ਖਾਲੀ ਸਮੇਂ ਵਿੱਚ ਕੁਝ ਅਜਿਹਾ ਕਰੋਗੇ ਜੋ ਤੁਹਾਨੂੰ ਕਰਨਾ ਪਸੰਦ ਹੈ। ਤੁਹਾਡੇ ਅਤੇ ਤੁਹਾਡੇ ਜੀਵਨ ਸਾਥੀ ਦੇ ਵਿਚਕਾਰ ਵਿਸ਼ਵਾਸ ਦੀ ਘਾਟ ਰਹਿ ਸਕਦੀ ਹੈ। ਇਸ ਨਾਲ ਵਿਆਹ ਵਿੱਚ ਤਣਾਅ ਆ ਜਾਵੇਗਾ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ 7 ਤੇ ਭਾਗਸ਼ਾਲੀ ਰੰਗ ਹੈ ਜੀ ਕਰੀਮ ਤੇ ਚਿੱਟਾ। ਅਗਲੀ ਤੇ ਅਖੀਰਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਉਦਾਸ ਅਤੇ ਤਣਾਅ ਮਨ ਦੀ ਸ਼ਾਂਤੀ ਨੂੰ ਖਤਮ ਕਰ ਸਕਦਾ ਹੈ। ਅੱਜ ਦੇ ਦਿਨ ਤੁਸੀਂ ਊਰਜਾ ਨਾਲ ਇੱਕਮਿਕ ਰਹੋਗੇ ਅਤੇ ਸੰਭਵ ਹੈ ਕਿ ਅਚਾਨਕ ਅਣਦੇਖਿਆ ਲਾਭ ਵੀ ਮਿਲ ਸਕਦਾ ਹੈ। ਤੁਸੀਂ ਪਰਿਵਾਰ ਦੇ ਨਾਲ ਆਪਣੀਆਂ ਮੁਸ਼ਕਿਲਾਂ ਸਾਂਝੀਆਂ ਕਰਕੇ ਆਪਣੇ ਆਪ ਨੂੰ ਹਲਕਾ ਮਹਿਸੂਸ ਕਰ ਸਕਦੇ ਹੋ, ਪਰੰਤੂ ਕਈ ਵਾਰ ਆਪਣੇ ਅਹਿਮ ਨੂੰ ਅੱਗੇ ਰੱਖ ਕੇ ਘਰ ਵਾਲਿਆਂ ਨੂੰ ਜ਼ਰੂਰੀ ਗੱਲਾਂ ਨਹੀਂ ਦੱਸਦੇ, ਜੋ ਕਿ ਸਹੀ ਨਹੀਂ ਹੈ। ਅਜਿਹਾ ਕਰਨ ਨਾਲ ਮੁਸੀਬਤਾਂ ਵਿੱਚ ਵਾਧਾ ਹੁੰਦਾ ਹੈ। ਇੱਕ ਪਿਆਰੀ ਜਿਹੀ ਮੁਸਕਰਾਹਟ ਨਾਲ ਆਪਣੇ ਪ੍ਰੇਮੀ ਦਾ ਦਿਨ ਰੋਸ਼ਨ ਕਰ ਸਕਦੇ ਹੋ। ਤੁਹਾਡੇ ਆਤਮ ਵਿਸ਼ਵਾਸ ਵਿੱਚ ਵਾਧਾ ਹੋ ਰਿਹਾ ਹੈ, ਤਰੱਕੀ ਸਾਫ਼ ਨਜ਼ਰ ਆ ਰਹੀ ਹੈ। ਇਸ ਰਾਸ਼ੀ ਦੇ ਵਿਦਿਆਰਥੀ ਵਰਗ ਅੱਜ ਆਪਣਾ ਕੀਮਤੀ ਸਮਾਂ ਜ਼ਿਆਦਾਤਰ ਟੀਵੀ ਜਾਂ ਮੋਬਾਈਲ ਫੋਨ ਤੇ ਖਰਾਬ ਕਰ ਸਕਦੇ ਹਨ। ਇਸ ਨਾਲ ਸਮੇਂ ਦੀ ਬਰਬਾਦੀ ਹੋਵੇਗੀ। ਅੱਜ ਤੁਸੀਂ ਆਪਣੇ ਜੀਵਨ ਦੀ ਕੁਝ ਯਾਦਗਾਰ ਸ਼ਾਮ ਵਿੱਚ ਆਪਣੇ ਜੀਵਨ ਸਾਥੀ ਦੇ ਨਾਲ ਸਮਾਂ ਬਿਤਾ ਸਕਦੇ ਹੋ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ 5 ਤੇ ਭਾਗਸ਼ਾਲੀ ਰੰਗ ਹੈ ਜੀ ਹਰਾ ਤੇ ਫਿਰੋਜ਼ੀ। ਸੋ ਦੋਸਤੋ, ਇਹ ਸੀ ਜੀ ਅੱਜ ਦਾ rashifal ਤੇ ਕੀ ਕੀ ਇਹਨਾਂ ਦੀ ਜ਼ਿੰਦਗੀ ਵਿੱਚ ਬਦਲਾਵ ਹੋਣ ਵਾਲੇ ਹਨ ਤੇ ਕਿਹੜੀਆਂ-ਕਿਹੜੀਆਂ ਜੇਕਰ ਇਹ ਸਾਵਧਾਨੀਆਂ ਵਰਤ ਲੈਂਦੇ ਹਨ ਜਿਸ ਨਾਲ ਤੁਹਾਡਾ ਜੀਵਨ ਬਹੁਤ ਹੀ ਖੁਸ਼ਹਾਲ ਹੋ ਜਾਵੇਗਾ। ਧੰਨਵਾਦ।